ਕਹਿੰਦੇ ਤੁਹਾਨੂੰ ਵੀ ਕੋਈ ਧਮਕੀ ਧਮਕੀ ਮਿਲੀ ਆ?
ਨਾ।
ਹਾਂ?
ਨਾ।
ਮੈਂ ਸੁਣਿਆ ਵਾ, ਮੈਨੂੰ ਬੰਦੇ ਕਹਿੰਦੇ ਬਈ ਹਾਂ ਬਈ ਊਂ ਕੋਈ ਆਹ ਜਿਹੜੀ ਕਬੂਤਰਬਾਜੀ ਜਿਵੇਂ ਕਬੱਡੀ ਵਾਲਿਆਂ ਨੂੰ ਮਿਲਦੀ ਆ ਬਈ ਕਬੂਤਰਬਾਜੀ, ਹਰੇਕ ਪਾਸੇ ਮੋਰ ਮੋਰ ਮੋਰ।
ਨਾ, ਨਾ। ਨਾ, ਨਾ। ਨਾ, ਕੋਈ ਧਮਕੀ ਨਹੀਂ ਮਿਲੀ।
ਅੱਛਾ, ਠੀਕ ਆ।
ਠੀਕ ਹੈ ਬਿਲਕੁਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਿੱਖ ਲੈ ਕਲੈਰੀਆ ਮੋਰ ਆਵੇ ਤੁਰਨਾ ਤੋਰ ਪੰਜਾਬਣ ਦੀ। ਇਹ ਆ ਜੀ ਮੋਰ। ਮੋਰ ਤਾਂ ਵੈਸੇ ਮੀਂਹ ਮੰਗਦਾ ਹੁੰਦਾ ਵਾ, ਤੁਸੀਂ ਕਹਿੰਦੇ ਐ ਮੰਗਦੇ ਹੋ, ਇਹ ਕੀ ਚੱਕਰ ਕੀ ਆ?
ਨਹੀਂ ਨਹੀਂ।
ਹਾਂ।
ਠੀਕ ਹੈ।
ਨਹੀਂ, ਹੁਣ ਤਾਂ ਟਰਾਲੀ। ਹਾਂਜੀ। ਨਹੀਂ, ਇਹ ਮੀਂਹ ਤੇ ਇਹਦਾ ਫਰਕ ਆ?
ਨਹੀਂ ਨਹੀਂ, ਕੋਈ ਫਰਕ ਨਹੀਂ।
ਸੱਚੀ ਮੁੱਚੀ ਤੁਸੀਂ ਹੀ ਜਿੱਤਦੇ ਹੋ ਕਿ ਕੋਈ ਹੋਰ ਜਿੱਤਦਾ ਵਾ?
ਨਹੀਂ ਨਹੀਂ।
ਹਾਂ।
ਨਹੀਂ, ਆਪੇ ਹੀ।
ਮੈਂ ਦੇਖੋ, ਮੈਂ ਨਾਂ ਸੁਣਿਆ ਨਾ ਤਾਂ ਮੈਂ ਗਰੁੱਪ ਗਰੁੱਪ ਚਲੋ, ਸੱਚੀ ਮੋਰ ਇਹੀ ਨੇ?
ਸੱਚੀ ਮੋਰ ਆ ਬਾਈ, ਲੈ ਛੱਟੇ ਛੱਟੇ ਮਾਰ ਉੱਠੂ।
ਹੈਂ? ਅੱਛਾ, ਪਹਿਲਾਂ ਤਾਂ ਬਾਈ ਜੀ ਐਂ ਦੱਸੋ ਮੋਰ ਬਾਈ ਜੀ, ਐਤਕੀ ਕਿੰਨੇ ਟਰੈਕਟਰ ਜਿੱਤ ਗਏ?
ਐਤਕੀ ਚਾਰ।
ਚਾਰ? ਕਿੱਥੇ ਕਿੱਥੇ?
ਇੱਕ ਤਾਂ ਉੱਥੇ ਮਹੂਆਣੇ।
ਹਾਂ। ਮਹੂਆਣੇ।
ਖਿੜਕੀਆਂ।
ਖਿੜਕੀਆਂ।
ਬੇਲੜੇ।
ਬੇਲੜੇ।
ਇੱਕ ਜੋਗੇ ਵਾਲੇ।
ਜੋਗੇ ਵਾਲਾ।
ਹਾਂ।
ਕਹਿੰਦੇ ਤੁਹਾਨੂੰ ਵੀ ਕੋਈ ਧਮਕੀ ਧਮਕੀ ਮਿਲੀ ਆ?
ਨਾ।
ਹਾਂ?
ਨਾ।
ਮੈਂ ਸੁਣਿਆ ਵਾ, ਮੈਨੂੰ ਬੰਦੇ ਕਹਿੰਦੇ ਬਈ ਹਾਂ ਬਈ ਊਂ ਕੋਈ ਆਹ ਜਿਹੜੀ ਕਬੂਤਰਬਾਜੀ ਜਿਵੇਂ ਕਬੱਡੀ ਵਾਲਿਆਂ ਨੂੰ ਮਿਲਦੀ ਆ ਬਈ ਕਬੂਤਰਬਾਜੀ, ਹਰੇਕ ਪਾਸੇ ਮੋਰ ਮੋਰ ਮੋਰ।
ਨਾ, ਨਾ। ਨਾ। ਨਾ, ਕੋਈ ਧਮਕੀ ਨਹੀਂ ਮਿਲੀ।
ਅੱਛਾ, ਠੀਕ ਆ।
ਠੀਕ ਹੈ ਬਿਲਕੁਲ।
ਇਹ ਹਰੇਕ ਸਾਲ ਹੀ ਇੰਨਾ ਜਿੱਤਦੇ ਹੋ?
ਨਾ, 2 ਸਾਲ ਦਾ ਲੋਕਡਾਊਨ ਚ ਹੀ ਲੰਘ ਗਏ।
ਉਹ ਤਾਂ ਲੰਘ ਗਏ, ਤੁਹਾਡੇ ਕਬੂਤਰ ਤਾਂ ਨਹੀਂ ਕਦੇ ਬਿਮਾਰ ਹੋਏ?
ਬਿਮਾਰ ਹੋ ਜਾਂਦੇ ਆ।
ਜਿੱਤਦੇ ਤਾਂ ਹੈਗੇ ਹੋ?
ਹਾਂ, ਹਾਂ।
ਉਹ ਬਹਾਨੇਬਾਜ਼ੀ ਤਾਂ ਨਹੀਂ?
ਨਾ, ਨਾ।
ਉਹ ਜਿਵੇਂ ਕਹਿੰਦੇ ਆ ਜੀ ਸਾਡੇ ਤਾਂ ਬਿਮਾਰ ਹੋਏ ਹੋਏ ਆ।
ਹਾਂ। ਨਹੀਂ, ਆਪਣੇ ਤਾਂ ਉੱਡ ਜਾਂਦੇ ਬਿਮਾਰ। ਪਿਛਲੇ ਸਾਲ ਬਿਮਾਰ ਸੀਗੇ, ਪਿੱਛੋਂ ਆ ਕੇ 9-10 ਬਾਜ਼ੀਆਂ ਜਿੱਤ ਗਏ ਸੀ।
ਅੱਛਾ, ਮੈਨੂੰ ਇੱਕ ਗੱਲ ਹੋਰ ਦੱਸਿਓ ਮੋਰ ਬਾਈ ਜੀ, ਮੈਂ ਪੁੱਛਦਾ ਤਾਂ ਚੰਗਾ ਨਹੀਂ ਲੱਗਦਾ। ਕਹਿੰਦੇ ਵੀ ਤੁਸੀਂ ਜਿਵੇਂ ਹੁਣ ਉੱਥੇ ਕਿੱਥੇ ਬਾਜ਼ੀਆਂ ਛੱਡਦੇ ਆ ਵੀ ਸਾਰੇ ਤੁਹਾਡੇ ਚੇਲੇ ਤੁਹਾਡੇ ਨਾਂ ਤੇ ਹੀ ਛੱਡ ਦਿੰਦੇ ਆ, ਅਗਲਾ ਕਹਿੰਦਾ ਵੀ ਮੋਰ ਮੋਰ ਹੋਈ ਜਾਂਦੀ ਆ।
ਛੱਡੀ ਜਾਂਦੇ, ਕੁਛ ਨਹੀਂ ਹੁੰਦਾ। ਅੱਜ ਇੱਕ ਹੁਣ ਫੋਨ ਆਇਆ ਸੀਗਾ।
ਹਾਂ।
ਪਾਕਿਸਤਾਨ ਚੋਂ, ਕਹਿੰਦਾ ਮੈਂ ਤੇਰੇ ਨਾਂ ਤੇ ਬਾਜੀ ਛੱਡੀ ਕੱਲ੍ਹ, ਬਹੁਤ ਉੱਡਿਆ ਕਬੂਤਰ, ਰਾਤ ਉੱਤੇ ਹੀ ਰਹਿ ਗਿਆ ਕਹਿੰਦਾ।
ਅੱਛਾ।
ਹਾਂ।
ਕੋਈ ਮੋਰਨੀ ਤਾਂ ਨਹੀਂ ਕੋਈ ਆ ਗਈ ਵੀ ਉੱਤੇ ਰਹਿ ਗਿਆ?
ਨਾ, ਨਾ।
ਹਾਂ। ਇਹ ਇੰਨੀ ਖੇਡ ਜਿਹੜਾ ਤੁਸੀਂ ਚੇਲੇ ਬਹੁਤ ਬਣਾਏ ਆ, ਚੇਲਿਆਂ ਦਾ ਕਹਿੰਦੇ ਕੋਈ ਜਿੱਤਦਾ ਹੀ ਨਹੀਂ।
ਹਾਂ। ਜਿੱਤਦਾ ਕਿਉਂ ਨਹੀਂ? ਆਪਾਂ ਗੁਰਪ੍ਰੀਤ ਸਲੀਨਾ ਟਰੈਕਟਰ।
ਕਿੱਥੇ?
ਸਲੀਨਾ ਟਰੈਕਟਰ ਜਿੱਤਿਆ ਢੋਲਣ।
ਹੈਂ?
ਢੋਲਣ।
ਉਹ ਕਹਿੰਦੇ ਚੇਲਿਆਂ ਦਾ ਠੇਕਾ ਲਿਆ ਹੋਇਆ ਤੇ।
ਨਾ, ਨਾ।
ਹਾਂ ਵੀ ਮੋਰ ਪਹਿਲ ਪਾ ਲਵੇ
ਨਾ, ਨਾ, ਮਾਨਕੀ ਬਜੂਹੇ ਵਾਲਾ।
ਹੈਂ?
ਮਾਨਕੀ ਬਜੂਹੇ ਵਾਲਾ। ਇਹ ਆਹ ਸੀਜ਼ਨ ਦੀ 46ਵੀਂ ਬਾਜੀ ਜਿੱਤਿਆ ਕੱਲ੍ਹ।
ਅੱਛਾ, ਉਹ ਤੁਹਾਡਾ ਚੇਲਾ?
ਹਾਂ, ਹਾਂ।
ਚੇਲੇ ਕਿੰਨੇ ਆ? 150 ਹੈਗਾ?
ਨਾ, ਨਾ।
ਹਾਂ।
ਚੇਲੇ ਹੋਣੇ 17-18।
17-18।
ਹਾਂ।
ਅੱਛਾ, ਇਹ 17-18 ਚੇਲੇ ਬਣਾਏ ਤੁਸੀਂ।
ਤੇ ਸਾਰੇ ਮੋਰ ਬਾਈ, ਇਹ ਇੰਨੇ ਕਬੂਤਰ ਬਾਕੀਆਂ ਨੂੰ ਵਿੱਥ ਕਿਵੇਂ ਪਾ ਜਾਂਦੇ ਆ?
ਰੱਬ ਨੂੰ ਹੀ ਪਤਾ ਭਰਾ।
ਹੈਂ, ਤੁਹਾਨੂੰ ਕੁਝ ਨਹੀਂ ਪਤਾ?
ਨਾ।
ਨਹੀਂ, ਮਾੜਾ ਕੋ ਆਹ ਦੇਖੋ, ਸਾਰੇ ਬੰਦੇ ਆ, ਸੋਨੀ ਹੋਣੀ, ਗੁਲਜ਼ਾਰ ਹੋਣੀ, ਕੋਈ ਨਾ ਕੋਈ ਨੁਕਤਾ ਦੱਸ ਦਿੰਦੇ ਆ ਨਵੇਂ ਬੰਦੇ ਨੂੰ। ਚੇਲਾ ਬਣਾ ਕੇ ਦੱਸੋਗੇ?
ਨਹੀਂ ਨਹੀਂ, ਇਹਨਾਂ ਨੂੰ ਆਉਂਦੇ ਹੋਣੇ, ਆਪਾਂ ਨੂੰ ਆਉਂਦਾ ਨਹੀਂ ਕੋਈ ਨੁਕਤਾ।
ਚੇਲੇ ਤਾਂ ਸਾਰਿਆਂ ਨਾਲੋਂ ਵੱਧ ਤੁਹਾਡੇ ਆ। 17 ਤੁਸੀਂ ਘੱਟ ਕਹੇ ਆ। 37 ਤਾਂ ਮੈਂ ਬੜਾ ਗਿਣਾ ਦਿੰਦਾ ਜਿਹੜਾ ਮੈਨੂੰ ਪਤਾ।
ਗੁਲਜ਼ਾਰ ਦੇ 70 80 ਆ।
ਗੁਲਜ਼ਾਰ ਦੇ ਨਹੀਂ, ਇੰਨੇ ਤਾਂ ਨਹੀਂ ਹੈਗੇ।
ਹੈਗੇ ਆ ਡੇਢ।
ਫੇਰ ਤੁਹਾਡੇ 140 ਹੋਣਗੇ ਜੇ ਉਹਦੇ 70 80 ਆ।
ਨਾ ਨਾ। ਹਾਂ। ਬਸ ਇੰਨੇ ਕੁ 20 ਕੁ ਚੇਲੇ ਆ।
20?
18 20।
ਮਾਰੋ ਵੀ 120 ਆ।
120 ਕਹਦੇ ਭਾਵੇਂ 300 ਕਹਦੇ, ਐਂ ਕੀ ਹੁੰਦਾ।
ਹਾਂ, ਕਹਿਣ ਨੂੰ ਤਾਂ ਕਹਿਣਾ, ਲੋਕ ਤਾਂ ਜਿਹੜੇ ਹਿਸਾਬ ਲਾਈ ਜਾਂਦੇ ਹੋਣਗੇ ਵੀ 1.5 ਕਰੋੜ ਹੋ ਗਿਆ ਜੇ 300 ਕਹਿਤਾ।
ਚਲ ਫੇਰ ਕੀ ਹੁੰਦਾ, ਲਾਈ ਜਾਣ ਹਿਸਾਬ।
ਹੈਂ? ਮੋਰ ਬਾਈ, ਨਿਮਰਤਾ ਬਹੁਤ ਆ ਤੁਹਾਡੇ 'ਚ। ਹੈਂ?
ਨਾ ਨਾ।
ਉਹ ਕਹਿੰਦਾ ਕਿਸ਼ਤਾਂ ਦਿੰਦੇ ਆ।
ਉਹ ਲੈਂਦਾ, ਉਹਨੂੰ ਪਤਾ। ਉਹ ਬਣਾਉਂਦਾ ਕਿਸ਼ਤਾਂ ਤੇ, ਉਹਨੂੰ ਪਤਾ।
ਕਹਿੰਦਾ ਆ ਜਾ ਬਾਈ, ਆ ਜਾ। ਇਹ ਬਾਈ ਜੀ, ਅੱਜ ਇੱਕ ਨਵੇਂ ਕਿਸਮ ਦੀ ਡਿਬੇਟ, ਮੇਰੇ ਖਿਆਲ ਵੀ 2 ਲੱਖ ਬੰਦੇ ਤੋਂ ਵੀ ਅੱਜ ਪਾਰ ਇਹ ਮੂਵੀ ਹੋ ਜੂ। ਅੱਜ ਗੁਲਜ਼ਾਰ ਬਾਈ, ਬੰਦੇ ਸਾਰੇ ਆ ਗਏ, ਮੈਨੂੰ ਵੀ ਸੈਂਡਲ ਲਾਹ ਕੇ ਉੱਤੇ ਬਹਿਣਾ ਪਊਗਾ ਹੁਣ। ਅੱਜ ਬਹੁਤਾ ਬਾਈ ਜੀ ਵੱਡੀ ਡਿਬੇਟ ਚੱਲੂਗੀ ਅੱਜ ਸਾਰਿਆਂ। ਚੀਨਾ ਬਾਈ ਵੀ ਉੱਠਿਆ ਆ, ਬੱਲੇ ਬੱਲੇ ਬੱਲੇ। ਹੈਂ? ਹਾਏ ਹਾਏ ਬਾਈ, ਬਹਿ ਜਾਈਏ ਹੁਣ ਤਾਂ। ਸੋਨੀ ਬਾਈ, ਸੋਨੀ, ਆਸ਼ੂ ਵੀ ਬੈਠਾ। ਮੋਰ ਬਾਈ, ਅੱਜ ਹੁਣ ਦੁਨੀਆ ਨੇ ਜਿਹੜਾ ਆਹ ਪ੍ਰੋਗਰਾਮ ਹੋ ਗਿਆ, ਜਿੰਨੀਆਂ ਮਰਜ਼ੀ ਕੁੜੀਆਂ ਨੂੰ ਇੰਟਰਵਿਊਆਂ ਦੇ ਦਿੱਤੀਆਂ, ਜਿੰਨੀਆਂ ਮਰਜ਼ੀ ਕਿਸੇ ਨੂੰ ਦੇ ਦਿੱਤੀਆਂ, ਪਰ ਅੱਜ ਵਾਲੀ ਨੇ ਰਿਕਾਰਡ ਤੋੜ ਦੇਣਾ।
ਠੀਕ ਹੈ।
ਹੁਣ ਤੁਸੀਂ ਕਹਿੰਦੇ ਹੋ ਵੀ ਗੁਲਜ਼ਾਰ ਦੇ 70 ਚੇਲੇ ਆ।
ਹਾਂ।
ਤੇ ਉਹ ਪਿੱਛੇ ਇੱਕ ਖੜਾ ਰਵੀ ਰੁਮਾਲ ਸੈੱਟ ਕਰੀ ਜਾਂਦਾ। ਲੋਕ ਕਹਿੰਦੇ ਤੁਹਾਡੇ 300 ਆ।
ਹਾਂ, ਫਿਰ ਹੋਣਗੇ ਯਾਰ, ਇਹਦੀ ਕੀ ਗੱਲ।
ਨਹੀਂ, ਹੋਣਗੇ ਨਹੀਂ, ਹੋਣਗੇ। ਹੁਣ ਤੁਸੀਂ ਬੈਠੇ ਤੇ ਜਦੇ ਕਹਿਤਾ ਵੀ ਹੋਣਗੇ।
ਕਿਉਂ ਨਹੀਂ, ਚੇਲਿਆਂ ਦਾ ਨਹੀਂ ਪਤਾ।
ਹਾਂ।
ਪਰ ਮੋਰ ਨੇ ਕੀ ਤੈਅ ਲਾ ਤੀ ਲੋਕਾਂ ਦੀ। ਐ ਬੰਬ ਕੱਢਤੇ, ਕਹਿ ਰਿਕਾਰਡ ਜਿਹੜਾ ਬਣਾਤਾ, ਔਖਾ ਹੀ।
ਇਹਦੇ ਲਈ ਤਾੜੀਆਂ ਬਣਦੀਆਂ ਬਾਈ ਜੀ, ਇਹਦੇ ਲਈ ਗੱਡਵੀਆਂ ਤਾੜੀਆਂ ਬਣਦੀਆਂ ਪੂਰੀਆਂ।
ਚਾਰ ਟਰੈਕਟਰ ਜਿੱਤਣੇ ਕਿਹੜਾ ਸੌਖੇ ਯਾਰ, ਛੇ ਟਰੈਕਟਰ ਜਿੱਤੇ ਬੰਦੇ ਨੇ।
ਹਾਂ।
ਤੇ ਜਿੱਦੇ ਟਰੈਕਟਰ, ਜੇ ਟਰੈਕਟਰ ਦਾ ਵੀ ਫਿਰ ਜਿੱਤ ਜਾਂਦਾ। ਟਰੈਕਟਰ ਦਾ ਇਹਨੂੰ ਇਹੋ ਜਿਹਾ ਵਾ ਵੀ ਜਿੱਥੇ ਹੱਥ ਜਾ ਸਭ ਟਰੈਕਟਰ ਤੇ ਪਤਾ ਨਹੀਂ ਕਿੱਥੋਂ ਆ ਜਾਂਦੇ ਤੇ ਏਦਾਂ ਏਦਾਂ ਚਲਿਆ ਗਿਆ, 33 ਦੇ ਵਿੱਚੋਂ ਇਕੱਲਾ ਹੀ ਆਇਆ ਇਹਦਾ।
ਇਹ ਕੱਲ੍ਹ ਵੀ ਕਹਾਣੀ ਇਹੀ ਹੋ ਗਈ। ਆ ਬੈਠੇ ਆ ਪੱਦੀ ਵਾਲੇ ਸਰਪੰਚ ਸਾਹਿਬ, ਸੋਨੀ ਵੀਰ ਆਸ਼ੂ ਬੈਠਾ। ਕੱਲ੍ਹ ਚੀਨੇ ਬਾਈ ਉੱਥੇ 13 ਚੜ੍ਹ ਗਏ, ਇੱਕ ਰਾਜੂ ਕੋਟਲਾ ਭੜੀ ਵਾਲੇ ਦਾ ਹੀ ਮੁੜਿਆ। ਉਹ ਫਿਰ ਕਿਸਮਤ ਦੇ ਤਾਂ ਨਹੀਂ ਆ?
ਕਿਸਮਤ, ਲੋਹਾ ਕਿਸਮਤ ਆ ਵੱਧ।
ਹਾਂ।
ਟਰੈਕਟਰ ਵਾਲਾ ਹੀ ਆ।
ਹਾਂ ਹਾਂ, ਕਿਸਮਤ ਦੀ ਹੈ।
ਮੋਰ ਦੀ। ਇਹ ਮੋਰ ਬਾਈ ਜੀ, ਕਿੰਨੇ ਬੱਚੇ ਆ ਤੁਹਾਡੇ?
ਬੱਚੇ ਕੋਈ ਨਹੀਂ ਹੈਗਾ।
ਬੱਚੇ ਕਿਉਂ ਨਹੀਂ ਹੈਗੇ?
ਆਵਦੇ
ਬੱਚੇ ਬਾਈ।
ਹੈਂ?
ਵਿਆਹ ਨਹੀਂ ਕਰਾਇਆ।
ਇਹ ਗੱਲ ਮੈਨੂੰ ਗੱਲ ਦੀ ਸਮਝ ਨਹੀਂ ਆਈ।
ਭਰਾਵਾਂ ਦੇ ਨਹੀਂ, ਭਰਾਵਾਂ ਦੇ ਬੱਚੇ ਜਿਹੜੇ ਉਹ ਇਹਦੇ ਹੀ ਆ।
ਆਪਣੇ ਵਿਆਹ ਨਹੀਂ ਕਰਾਇਆ, ਆਪਦੇ ਭਰਾ ਦਾ ਮੁੰਡਾ ਗੋਦ ਲੈਤਾ, ਗੋਦ ਲੈਤਾ ਹੋਇਆ।
ਤੁਹਾਡੇ ਤਾਂ ਹੀ ਤਾਂ ਨਹੀਂ ਕਿਤੇ ਵੱਧ ਉੱਡਦੇ।
ਕਿਵੇਂ?
ਬਈ ਇਕੱਲੇ ਬੰਦੇ ਹੋ?
ਨਾ, ਨਾ, ਪਰਿਵਾਰ ਬਹੁਤ ਵੱਡਾ।
ਇਹਦਾ ਸਾਡੇ ਨਾਲੋਂ ਵੀ ਪਰਿਵਾਰ ਵੱਡਾ।
ਬੜਾ ਵੱਡਾ ਪਰਿਵਾਰ ਹੈ, ਇਕੱਠੇ ਹੀ ਆ।
ਇਹਦਾ ਇਕੱਠੇ ਹੀ ਆ ਸਾਰੇ, ਸਮਝ ਲਾ।
ਅੱਛਾ।
ਹਾਂ।
ਮੁੰਡੇ।
ਪਹਿਲਾਂ ਦੁੱਧ ਵੀ ਪਾਇਆ ਤੁਸੀਂ?
ਦੁੱਧ ਵੀ ਪਾਇਆ, ਹਾਂ।
ਮੈਨੂੰ ਜੰਗ ਦੱਸਦਾ ਸੀਗਾ।
ਵਿੱਚ ਪਸ਼ੂ ਦੇ ਬਹੁਤ ਸੀ ਪਸ਼ੂ ਪਹਿਲਾਂ।
ਮੱਝਾਂ ਮੁੱਝਾਂ ਬਹੁਤ ਤੀਆਂ।
70-80, ਜਦੋਂ ਮੈਂ ਪਹਿਲੇ ਕਰਕੇ ਦੇਖਿਆ ਵਾ, 70-80 ਪਸ਼ੂ ਸੀਗੇ।
ਥੋਤਾ ਹੱਥ ਧਰਾਇਆ ਨਹੀਂ ਫਿਰ ਥੋਤੋਂ?
ਕਾਹਦਾ, ਪਸ਼ੂਆਂ ਨੂੰ?
ਨਾ, ਪਸ਼ੂਆਂ ਤੋਂ ਕੀ ਕਰ ਰਹੇ, ਕਬੂਤਰਾਂ ਤੋਂ?
ਨਾ, ਕਬੂਤਰ ਕਿਹੜਾ ਮਰਜ਼ੀ ਲੈ ਆਵੇ, ਬਥੇਰੇ ਕਬੂਤਰ ਲਿਆਂਦੇ, ਬਥੇਰੇ ਬਥੇਰੇ।
ਨਹੀਂ, ਇਹਨਾਂ ਨੇ ਨਹੀਂ ਲਿਆਂਦੇ, ਇਹਨਾਂ ਨੇ ਨਹੀਂ ਕਦੇ ਲਿਆ। ਤੂੰ ਬਾਈ ਕਿਹਾ ਉਦੋਂ ਬਈ ਮੈਂ ਲਿਆਇਆ ਨਹੀਂ ਕਦੇ।
ਨਹੀਂ, ਨਹੀਂ। ਨਹੀਂ, ਉਹ ਆਪ ਹੀ ਛੱਡ ਜਾਂਦਾ।
ਹਾਂ, ਨਾ ਲੈ 20-25 ਕਬੂਤਰ ਲੈ ਆਇਆ ਮੈਥੋਂ।
ਬਹੁਤ ਦਿੱਤੇ, ਤਾਂ ਹੀ ਤਾਂ ਉੱਡਣੋਂ ਹਟੇ ਆ।
ਬਾਈ ਇੱਕ ਵਾਰੀ ਹੋਰ ਵਾਰੀ ਧੱਫਾ, ਹੋਰ ਵਾਰੀ ਕਬੂਤਰੀ ਦੇ ਦੇਗਾ ਕਿਤੇ। ਹੱਸ।
ਨਹੀਂ, ਕਬੂਤਰ ਜਿਹੜਾ ਮਰਜ਼ੀ ਪਾਲ।
ਜਿੰਨੇ ਬਾਈ, ਬਾਈ ਨੇ ਹੱਥ ਰੱਖਤਾ, ਊਂ ਗੁਲਜ਼ਾਰ ਕਹਿੰਦਾ ਸੀ ਮੈਂ ਕਿਸੇ ਤੋਂ ਲਏ ਨਹੀਂ ਹੈਗੇ ਕਬੂਤਰ।
ਨਹੀਂ, ਉਵੇਂ ਨਹੀਂ।
ਇਹ ਪਤਾ, ਜੇ ਪੰਜਾਬ ਦੇ ਵਿੱਚੋਂ ਲੁੱਚਾ ਕਬੂਤਰ ਕੱਢਣਾ ਹੋਵੇ, ਪਹਿਲਾ ਨੰਬਰ ਇਹਦਾ ਹੈ।
ਤਾੜੀਆਂ ਬਣਦੀਆਂ ਬਾਈ ਜੀ, ਗੱਲ ਸਿੱਧੀ ਗੱਲ।
ਜੇ ਰਿਹਾ ਗਾਂ ਦੇਖਣੀ ਤਾਂ ਇਹਨੂੰ ਦੇਖ ਲਓ। ਰਿਹਾ ਹੁੰਦਾ।